ਮਾਨਯੋਗ ਡੀਜੀਪੀ ਪੰਜਾਬ ਅਤੇ ਐਸਐਸਪੀ Kapurthala ਸ਼੍ਰੀਮਤੀ ਵਤਸਲਾ ਗੁਪਤਾ ਆਈਪੀਐਸ, ਉਹਨਾਂ ਦੇ ਦਿਸ਼ਾ ਨਿਰਦੇਸ਼ ਦੇ ਅੰਡਰ ਮਾੜੇ ਅਨਸਰਾਂ ਦੇ ਖਿਲਾਫ ਡਿਸਟ੍ਰਿਕਟ Kapurthala ਦੀ ਸਬ ਡਿਵੀਜ਼ਨ ਫਗਵਾੜਾ ਵੱਲੋਂ ਅ, ਇੱਕ ਬਹੁਤ ਹੀ ਅ, ਕਾਰਗਰ ਜਿਹੜੀ ਮੁਹਿੰਮ ਚਲਾਈ ਗਈ ਹੈ। ਇਸ ਦੇ ਵਿੱਚ ਚਾਰ ਪੰਜ ਨੂੰ ਅ, ਇੱਕ ਲੜਾਈ ਹੋਈ ਸੀਗੀ ਅ, ਮਹੇੜੂ ਚੌਂਕੀ ਦੇ ਏਰੀਆ ਦੇ ਵਿੱਚ ਪੈਂਦੇ ਪੀਜੀਆਂ 'ਚ ਕੁਝ ਲੜਕਿਆਂ ਦੇ ਆਪਸ ਦੇ ਵਿੱਚ, ਜਿਹਦੇ ਸੰਬੰਧੀ ਇੱਕ ਐਫ ਆਈ ਆਰ ਨੰਬਰ ਸੱਠ ਬਟਾ ਚੌਵੀ ਅੰਡਰ ਸੈਕਸ਼ਨ ਇੱਕ ਸੌ ਸੱਠ, ਤਿੰਨ ਸੌ ਸੱਤ, ਇੱਕ ਸੌ ਉਨਤਾਲੀ, ਇੱਕ ਸੌ ਅਠਤਾਲੀ ਐਂਡ ਪੱਚੀ ਅਸਲਾ ਐਕਟ ਦੀ ਥਾਣਾ ਸਤਨਾਮਪੁਰੇ ਵਿਖੇ ਰਜਿਸਟਰ ਕੀਤੀ ਗਈ ਸੀ। ਇਸ ਇਨਸੀਡੈਂਟ ਦੇ ਵਿੱਚ ਅ, ਜਿਹੜੇ ਲੜਕੇ ਆਪਸ ਵਿੱਚ ਲੜੇ, ਉੱਥੇ ਫਾਇਰਿੰਗ ਵੀ ਹੋਈ ਔਰ ਇੱਕ ਲੜਕਾ ਇੰਜਰ ਵੀ ਹੋਇਆ। ਤੁਰੰਤ ਕਾਰਵਾਈ ਕਰਦੇ ਹੋਇਆਂ ਸਾਡੀ ਇੱਕ ਸਪੈਸ਼ਲ ਟੀਮ ਦਾ ਗਠਿਤ ਕੀਤਾ ਗਿਆ ਔਰ ਡੀਐਸਪੀ ਫਗਵਾੜਾ ਅ, ਦੀ ਟੀਮ ਦੇ ਅੰਡਰ ਇੱਕ ਐਸਐਚਓ ਜਿਹੜੇ ਸਤਨਾਮਪੁਰਾ ਨੇ, ਇੰਸਪੈਕਟਰ ਗੌਰਵ ਔਰ ਚੌਕੀ ਇੰਚਾਰਜ ਮਹੇੜੂ ਅ, ਦਰਸ਼ਨ ਸਿੰਘ, ਇਹਨਾਂ ਨੇ ਬਹੁਤ ਹੀ ਅ, ਸਫੁਰਤੀ ਦੇ ਨਾਲ ਜਿਹੜੇ ਮੌਕੇ ਤੇ ਹੀ ਛੇ ਅਕਿਊਜ਼ਡ ਸੀਗੇ, ਉਹ ਅਰੈਸਟ ਕਰ ਲਏ ਗਏ ਸੀਗੇ, ਜਿਨ੍ਹਾਂ ਦੇ ਨਾਮ ਹਨ ਗੌਰਵ ਗੌਤਮ ਪਲਵਲ ਤੋਂ, ਆਸ਼ੀਸ਼ ਕੁਮਾਰ ਯਮੁਨਾਨਗਰ ਤੋਂ, ਆਦਰਸ਼ ਤ੍ਰਿਪਾਠੀ ਮੱਧ ਪ੍ਰਦੇਸ਼ ਤੋਂ, ਯਸ਼ ਰਾਠੀ ਅਤੇ ਆਸ਼ੀਸ਼ ਪ੍ਰਜਾਪਤ ਯਮੁਨਾਨਗਰ ਤੋਂ, ਅਰਪਿਤ ਫਤਿਹਾਬਾਦ ਤੋਂ, ਅਮਨ ਚੌਧਰੀ ਉੱਤਰਾਖੰਡ ਤੋਂ। ਇਹਨਾਂ ਮੁੰਡਿਆਂ ਨੂੰ ਮੌਕੇ ਤੇ ਅਰੈਸਟ ਕਰ ਲਿਆ ਗਿਆ ਸੀਗਾ। ਇਸ ਦੇ ਵਿੱਚ ਜਿਹੜਾ ਮੇਨ ਅਕਿਊਜ਼ਡ ਸਾਡਾ ਸੀ, ਜਿਹਨੇ ਫਾਇਰਿੰਗ ਕਰੀ ਸੀ ਔਰ ਉਹਦੇ ਤੇ ਜਿਹੜੀ ਉਸਦੇ ਫਾਇਰ ਦੇ ਨਾਲ ਦੂਜੀ ਪਾਰਟੀ ਦੇ ਮੁੰਡੇ ਦੇ ਇੰਜਰੀ ਹੋਈ ਸੀ, ਉਹਦਾ ਨਾਮ ਸੀ ਮਨੀ ਮਨੀ ਰਤਨਮ। ਇਹ ਲੜਕਾ ਅ, ਉੱਥੋਂ ਹੀ ਮੌਕੇ ਤੋਂ ਫਰਾਰ ਹੋ ਗਿਆ ਸੀਗਾ ਤੇ ਇਹਨੂੰ ਬਾਰਾਂ ਤਰੀਕ ਨੂੰ ਪਵਨ ਪੀਜੀ ਜਿਹੜਾ ਲਾਅ ਗੇਟ ਦੇ ਵਿੱਚ ਹੈ, ਉੱਥੋਂ ਸਾਡੀ ਟੀਮ ਨੇ ਇਹਨੂੰ ਅਰੈਸਟ ਕਰ ਲਿਆ ਹੈਗਾ। ਇਹਦੇ ਤੋਂ ਸਾਨੂੰ ਬੱਤੀ ਬੋਰ ਦਾ ਇੱਕ ਪਿਸਟਲ, ਦੋ ਮੈਗਜ਼ੀਨ ਔਰ ਦੋ ਰੌਂਦ ਸੱਤ ਪੁਆਇੰਟ ਛੇ ਪੰਜ ਐਮਐਮ ਦੇ ਬਰਾਮਦ ਹੋਏ ਨੇ। ਇਹਦੀ।